ਲਗਾਤਾਰ ਤਣਾਅ ਵੱਧਦਾ ਹੋਇਆ ਸ਼ੰਭੂ ਬਾਰਡਰ ਦੇ ਉੱਤੇ। ਕਿਸਾਨਾਂ ਤੇ ਪੁਲਿਸ ਦੇ ਵਿਚਕਾਰ ਤਣਾਅ ਵੱਧਦਾ ਹੋਇਆ। ਹਰਿਆਣਾ ਪੁਲਿਸ ਪੰਜਾਬ ਦੇ ਕਿਸਾਨਾਂ ਦੇ ਵਿਚਕਾਰ ਲਗਾਤਾਰ ਤਣਾਅ ਵੱਧਦਾ ਹੋਇਆ। ਸ਼ੰਭੂ ਬਾਰਡਰ ਦੇ ਉੱਤੇ ਲਗਾਤਾਰ ਗੋਲੀਬਾਰੀ ਵਰਗਾ ਮਾਹੌਲ ਜਿਹੜਾ ਹੈ ਕ੍ਰੀਏਟ ਹੋ ਰਿਹਾ ਇੱਥੇ ਬਾਰਡਰ ਦੇ ਉੱਤੇ। ਅੱਥਰੂ ਗੈਸ ਦੇ ਗੋਲੇ, ਆਹ ਦੇਖੋ। ਲੋਕਾਂ ਦਾ ਕਹਿਣਾ ਹੈ ਕਿ ਜਿਹੜੀਆਂ ਨੇ ਪਲਾਸਟਿਕ ਦੀਆਂ ਗੋਲੀਆਂ ਵੀ ਉਹਨਾਂ ਦੇ ਮਾਰੀ ਗਈਆਂ ਨੇ। ਜੋ ਬੈਰੀਕੇਡ ਖਿੱਚਣ ਗਏ ਸੀ ਕਿਸਾਨ, ਬੈਰੀਕੇਡ ਖਿੱਚਣ ਗਏ ਸੀ, ਪਲਾਸਟਿਕ ਦੀਆਂ ਗੋਲੀਆਂ ਵੀ ਉਹਨਾਂ ਦੇ ਮਾਰੀਆਂ ਗਈਆਂ ਨੇ। ਆਹ ਦੇਖੋ, ਗੋਲੀਬਾਰੀ ਵਰਗਾ ਮਾਹੌਲ, ਲਗਾਤਾਰ ਤਣਾਅ ਵੱਧਦਾ ਹੋਇਆ। ਬਲ ਦਾ ਪ੍ਰਯੋਗ ਹਰਿਆਣਾ ਪੁਲਿਸ ਕਰਦੀ ਹੋਈ ਕਿਸਾਨਾਂ ਦੇ ਉੱਤੇ। ਅੱਥਰੂ ਗੈਸ ਦੇ ਗੋਲੇ ਲਗਾਤਾਰ ਸਿੱਟੇ ਜਾ ਰਹੇ ਨੇ। ਪਲਾਸਟਿਕ ਦੀਆਂ ਗੋਲੀਆਂ ਵੀ ਜਿਹੜੀਆਂ ਨੇ ਕਿਸਾਨਾਂ ਉੱਤੇ ਚਲਾਈਆਂ ਜਾ ਰਹੀਆਂ ਨੇ। ਲਗਾਤਾਰ ਧੂੰਆਂ ਧੁਆਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਸਭ ਅੱਥਰੂ ਗੈਸ ਦੇ ਗੋਲੇ ਨੇ। ਲਗਾਤਾਰ ਇੱਕ ਚੈਨ ਬਣਾ ਕੇ ਤੋੜਨ ਦੀ ਕੋਸ਼ਿਸ਼ ਅੱਗੇ ਲਗਾਤਾਰ ਗੋਲੇ ਪੁਲਿਸ ਵੱਲੋਂ ਸਿੱਟੇ ਜਾ ਰਹੇ ਨੇ। ਲਗਾਤਾਰ ਗੋਲਿਆਂ ਦੀ ਜਿਹੜੀ ਹੈ ਬਰਸਾਤ ਕੀਤੀ ਜਾ ਰਹੀ ਹੈ ਨੌਜਵਾਨਾਂ ਦੇ ਉੱਤੇ, ਕਿਸਾਨਾਂ ਦੇ ਉੱਤੇ। ਕਿਸਾਨ ਆਗੂ ਜਿਹੜੇ ਨੇ ਨੱਕਾਂ ਮੂੰਹਾਂ ਤੇ ਰੁਮਾਲ ਬੰਨ੍ਹ ਕੇ ਬਾਰਡਰ ਵੱਲ ਨੂੰ ਵਧ ਰਹੇ ਨੇ, ਅੱਗੇ ਬਾਰਡਰ ਨੂੰ ਵਧ ਰਹੇ ਨੇ। ਗੋਲੀਬਾਰੀ ਦੀ ਲਗਾਤਾਰ ਆਵਾਜ਼ ਤੁਹਾਨੂੰ ਸੁਣਾ ਦਿੰਦੇ ਹਾਂ। ਇਹ ਬਾਰਡਰ ਦੀਆਂ ਜਿਹੜੀਆਂ ਨੇ ਤਸਵੀਰਾਂ ਨੇ। ਐਂਬੂਲੈਂਸਾਂ ਮੌਕੇ ਤੇ ਪਹੁੰਚਦੀਆਂ ਹੋਈਆਂ, ਜੋ ਕਿ ਜ਼ਖਮੀ ਹੋਏ ਨੇ ਉਹਨਾਂ ਨੂੰ ਲਿਜਾਣ ਵਾਸਤੇ ਐਂਬੂਲੈਂਸਾਂ ਜਿਹੜੀਆਂ ਨੇ ਮੌਕੇ ਦੇ ਉੱਤੇ ਪੁੱਜਦੀ ਹੋਈਆਂ। ਨੌਜਵਾਨ ਜ਼ਖਮੀ ਹੋਏ ਨੇ ਜਿਹੜੇ, ਆਹ ਨੌਜਵਾਨ ਜ਼ਖਮੀ ਹੋਏ ਨੇ। ਐਂਬੂਲੈਂਸ ਪਹੁੰਚਦੀ ਹੋਈ, ਜ਼ਖਮੀ ਨੌਜਵਾਨ ਨੂੰ ਗੱਡੀ ਦੇ ਵਿੱਚ ਪਾਉਂਦੇ ਹੋਏ
ਕਿਹੜੇ ਪਿੰਡ ਦਾ ਪੁੱਛੋ ਮਾੜਾ ਯਾਰ।
ਐਂਬੂਲੈਂਸ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ, ਜ਼ਖਮੀ ਨੌਜਵਾਨ ਹੋਏ ਨੇ।
ਤਸਵੀਰਾਂ ਦੇਖ ਰਹੇ ਹੋ, ਪਲਾਸਟਿਕ ਦੀ ਗੋਲੀ ਮੱਥੇ ਵਿੱਚ ਵੱਜੀ ਆ ਤੇ ਉਸ ਤੋਂ ਬਾਅਦ ਇਹਨੂੰ ਫਸਟ ਏਡ ਇੱਥੇ ਜਿਹੜੀ ਆ ਉਹ ਨਹੀਂ ਦੇ ਸਕੇ। ਐਂਬੂਲੈਂਸ ਦੇ ਵਿੱਚ ਇਹਨੂੰ ਲੈ ਕੇ
ਐਂਬੂਲੈਂਸ ਦੇ ਰਾਹੀਂ ਨੌਜਵਾਨ ਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਹੈਗਾ। ਗੰਭੀਰ ਰੂਪ ਦੇ ਵਿੱਚ ਨੌਜਵਾਨ ਜ਼ਖਮੀ ਹੋਏ ਨੇ ਪੁਲਿਸ ਵੱਲੋਂ ਕੀਤੇ ਹਮਲੇ ਦੇ ਵਿੱਚ।
ਤਿੰਨ ਲੇਅਰਾਂ ਤੋੜਤੀਆਂ, ਇੱਕ ਲੇਅਰ ਰਹਿ ਗਈ। ਬਾਕੀ ਹੁਣ ਕਿਸਾਨ ਦਿੱਲੀ ਵੱਲ ਕੂਚ ਕਰਨਗੇ।
ਖਹਿਰਾ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੇ ਤੇ
ਯਾਰ, ਸਰਾਸਰ ਗਲਤ ਹੋ ਰਿਹਾ ਵਾ, ਬਹੁਤ ਜ਼ੁਲਮ ਹੋ ਰਿਹਾ ਵਾ। ਔਰ ਇਹ ਜਿਵੇਂ ਕਿ ਅਸੀਂ ਇਸ ਦੇਸ਼ ਦੇ ਬਾਸ਼ਿੰਦੇ ਨਹੀਂਗੇ, ਅਸੀਂ ਕੋਈ ਦੁਸ਼ਮਣ ਦੇਸ਼ ਤੋਂ ਆਏ ਆ। ਇਹਦੇ ਨਾਲੋਂ ਜ਼ਿਆਦਾ ਅਤਿਆਚਾਰ ਹੋਰ ਕੀ ਹੋ ਸਕਦਾ? ਤੁਸੀਂ ਦੇਖ ਹੀ ਰਹੇ ਹੋ ਕੀ ਕੁਝ ਹੋ ਰਿਹਾ ਵਾ। ਔਰ ਉਹਨਾਂ ਨਾਲ ਹੋ ਰਿਹਾ ਜਿਹੜੇ ਇਸ ਦੇਸ਼ ਨੂੰ ਅਨਾਜ ਦਾ ਭੰਡਾਰ ਭਰਦੇ ਨੇ, ਇਹ ਉਹਨਾਂ ਨਾਲ ਹੋ ਰਿਹਾ ਜਿਨ੍ਹਾਂ ਦੇ ਬੱਚੇ ਬਾਰਡਰਾਂ ਦੇ ਉੱਤੇ ਆਪਣੀਆਂ ਜਾਨਾਂ ਗਵਾਉਂਦੇ ਨੇ। ਇਹਦੇ ਨਾਲੋਂ ਮਾੜੀ ਗੱਲ ਬੀਜੇਪੀ ਲਈ, ਦੇਸ਼ ਦੀ ਸਰਕਾਰ ਲਈ ਹੋ ਨਹੀਂ ਸਕਦੀ। ਇਹ 24 ਦਾ ਇੱਕ ਟ੍ਰੇਲਰ ਆ। ਅਗਰ ਇਹ ਬਣ ਗਏ, ਇਹਨਾਂ ਨੇ ਕਿਸੇ ਨੂੰ ਮੁੜ ਕੇ ਕੁਸਕਣ ਨਹੀਂ ਦੇਣਾ, ਬੋਲਣ ਨਹੀਂ ਦੇਣਾ, ਪ੍ਰੋਟੈਸਟ ਨਹੀਂ ਕਰਨ ਦੇਣਾ। ਬੱਚਾ, ਕਈ ਨੌਜਵਾਨਾਂ ਦੀਆਂ ਟੀਅਰ ਗੈਸ ਨਾਲ ਇੱਥੇ ਜਿੱਥੇ ਮੈਂ ਖੜਾ, ਹਲੇ ਕਾਫੀ ਪਿੱਛੇ ਆ, ਇੱਥੇ ਸਾਹ ਲੈਣਾ ਔਖਾ ਹੋਇਆ ਹੋਇਆ। ਤਾਂ ਤੁਸੀਂ ਅੰਦਾਜ਼ਾ ਲਾ ਲਓ ਜਿਨ੍ਹਾਂ ਦੇ ਸੱਟਾਂ ਲੱਗੀਆਂ, ਜਿਨ੍ਹਾਂ ਦੇ ਆ ਬੁਲੇਟਸ ਮਾਰਦੇ ਨੇ, ਰਬਰ ਬੁਲੇਟਸ, ਇਹਦੇ ਨਾਲੋਂ ਜ਼ਿਆਦਾ ਯਾਰ ਜ਼ੁਲਮ ਕੀ ਹੋ ਸਕਦਾ? ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ।
ਗੋਲੀ ਲੱਗੀ ਉੱਥੇ ਪਲਾਸਟਿਕ ਦੀ, ਉਹ ਬੈਰੀਕੇਡ ਅੱਗੇ ਖਿੱਚਣ ਗਿਆ ਸੀ। ਬੈਰੀਕੇਡ ਤਾਂ ਖਿੱਚ ਲਿਆ, ਪਰ ਉਹਨਾਂ ਨੇ ਗੋਲੀ ਮਾਰੀ ਇੱਥੇ, ਮੋਬਾਈਲ ਵੀ ਫੁੱਟ ਗਿਆ ਮੇਰਾ। ਇਹੋ ਜੀ ਮੋਦੀ ਸਰਕਾਰ ਆ, ਬਤਾ, ਸਾਡੇ ਤੇ ਆਪਣੇ ਦੇਸ਼ 'ਚ ਗੋਲੀਆਂ ਮਾਰ ਰਹੀ ਹੈ। ਸਾਨੂੰ ਪਾਕਿਸਤਾਨ 'ਚ ਭੇਜ ਦਿਓ, ਫਿਰ ਉੱਧਰ ਲਾ ਦਿਓ, ਅਸੀਂ ਮੌਤ ਤਾਂ ਕਰਾਂਗੇ। ਸਾਡੇ ਕੋਲ ਪਾਕਿਸਤਾਨ ਕੋਲ ਖਾਣੇ ਨੂੰ ਵੀ ਨਹੀਂ ਹੈਗਾ, ਅਸੀਂ ਖਾਣੇ ਨੂੰ ਤਾਂ ਦੇਵਾਂਗੇ ਉਹਨਾਂ ਨੂੰ। ਬਾਰਡਰ ਟੱਪਣ ਗਏ ਸੀ, ਬੈਰੀਕੇਡ ਖਿੱਚਣ ਗਏ ਸੀ ਤਾਂ ਗੋਲੀਆਂ ਮੇਰਾ ਇੱਕ ਢੂਹੀ ਤੇ ਲੱਗੀ, ਇੱਕ ਇਹ 'ਚ ਲੱਗੀ ਆ, ਮੋਬਾਈਲ ਫੁੱਟ ਗਿਆ ਜੀ।
ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੀਦਾ ਹੈ ਜੀ, ਗੰਦੀ ਸਰਕਾਰ ਦੇ ਤਾਂ ਐਂ ਹੀ ਚੰਗੇ ਆ ਅਸੀਂ। ਸਾਨੂੰ ਪਾਕਿਸਤਾਨ 'ਚ ਰਲਾ ਦਿਓ, ਅਸੀਂ ਪਾਕਿਸਤਾਨ 'ਚ ਰਲ ਕੇ ਆਪਣਾ ਗੁਜ਼ਾਰਾ ਤਾਂ ਕਰ ਲਾਂਗੇ। ਸਾਡੇ ਕੋਲ ਇੰਨਾ ਅੰਨ ਹੈ, ਉੱਧਰ ਸਾਰੇ ਅਰਬੀ ਦੇਸ਼ ਜਿੰਨੇ ਭੁੱਖੇ ਫਿਰਦੇ ਨੇ, ਅਸੀਂ ਉਹਨਾਂ ਨੂੰ ਅਨਾਜ ਦੇ ਕੇ ਰਜਾ ਕੇ ਖਿਲਾਵਾਂਗੇ। ਇਹੋ ਜਿਹੇ ਡੰਡੇ ਸੋਟੇ ਗੋਲੀਆਂ ਦੇ ਤਾਂ ਚੰਗੇ ਰਹਿਣਗੇ ਨਾ, ਜੇ ਸਾਨੂੰ ਪਾਕਿਸਤਾਨ 'ਚ ਰਲਾ ਦੇਣ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਇੰਡੀਆ 'ਚ ਰਹਾਂਗੇ ਹੁਣ, ਅਸੀਂ ਪਾਕਿਸਤਾਨ 'ਚ ਰਹਿਣਾ ਚ ਪਸੰਦ ਹੈ। ਸਾਡਾ ਮਾਲ, ਇੰਨੀ ਮਹਿੰਗੀ ਕਣਕ ਹੈ ਸਾਡੀ, 6-6 ਹਜ਼ਾਰ ਰੁਪਏ ਕਣਕ ਵਿਕਣੀ ਹੈ ਪਾਕਿਸਤਾਨ ਤੋਂ ਬਾਹਰ।
ਖਿੱਚਣ ਗਏ ਸੀ, ਛੱਡ ਕੇ ਆਏ ਆ, ਖਿੱਚ ਲਿਆ?
ਖਿੱਚ ਕੇ ਲਿਆਏ ਆ, ਛੱਡ ਕੇ ਕਿੱਥੇ ਆਵਾਂਗੇ?
ਇਹ ਦੇਖੋ ਜੀ, ਅੱਜ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ, ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਵਿੱਚ ਹਿੰਸਾ ਦਾ ਨੰਗਾ ਨਾਚ ਹੋ ਰਿਹਾ ਹੈ। ਕਿਸਾਨਾਂ ਦੇ ਅੱਥਰੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ, ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਹਨ। ਨਿਹੱਥੇ ਕਿਸਾਨ ਆਪਣੀਆਂ ਮੰਗਾਂ ਲਈ ਬਿਨਾਂ ਕਿਸੇ ਹਿੰਸਕ ਅੰਦੋਲਨ ਦੇ ਦਿੱਲੀ ਜਾਣਾ ਚਾਹੁੰਦੇ ਹਨ, ਪਰ ਇਹ ਸਰਕਾਰਾਂ ਦੇਖੋ ਸਾਡੇ ਦੁਆਰਾ ਬਣਾਈਆਂ ਗਈਆਂ ਹਨ ਤੇ ਸਾਡੀ ਜਾਨ ਲੈਣ ਤੇ ਉਤਾਰੂ ਹਨ। ਜਿੰਨਾ ਅਸਲਾ ਇਹਨਾਂ ਨੇ ਇੱਥੇ ਚਲਾਤਾ, ਓਨਾ ਅਸਲਾ ਤਾਂ ਪਾਕਿਸਤਾਨ ਦੀ ਸਰਹੱਦ ਤੇ ਵੀ ਨਹੀਂ ਚਲਾਇਆ ਹੋਣਾ ਅੱਜ ਤੱਕ ਇਹਨਾਂ ਨੇ। ਦੇਖੋ ਕਿੰਨੀ ਮਾੜੀ ਸਰਕਾਰ ਹੈ ਮੋਦੀ ਦੀ, ਜਿਹੜੀ ਸਾਡੀਆਂ ਮੰਗਾਂ ਮੰਨ ਕੇ ਮੁੱਕਰੀ, ਫੇਰ ਸਾਨੂੰ ਦਿੱਲੀ ਜਾਣ ਤੋਂ ਰੋਕ ਰਹੀ ਹੈ। ਬੜੀ ਮਾੜੀ। ਤੁਸੀਂ ਉੱਪਰ ਵੀ ਦੇਖੋ, ਜਿੱਥੇ ਤੱਕ ਅਸੀਂ ਜਾਂਦੇ ਹਾਂ ਉੱਥੇ ਤੱਕ ਇਹਨਾਂ ਦੇ ਡਰੋਨ ਗੈਸ ਦੇ ਗੋਲੇ ਗੋਲ ਰਹੇ ਹਨ, ਜਿਸ ਨਾਲ ਸਾਡੇ ਬਜ਼ੁਰਗ ਆਗੂ ਤੇ ਸਾਡੇ ਬਜ਼ੁਰਗਾਂ ਨੂੰ ਬਹੁਤ ਦਿੱਕਤ ਆ ਰਹੀ ਹੈ।
ਮੈਂ ਪ੍ਰੈਸ ਰਾਹੀਂ ਇਹ ਗੱਲ ਪਹੁੰਚਾਉਣਾ ਚਾਹੁੰਦਾ ਵੀ ਜੋ ਕੁਛ ਇੱਥੇ 19-21 ਘਾਟਾ ਵਾਧਾ ਹੋਇਆ, ਇਹਦਾ ਸਭ ਦੋਸ਼ੀ ਸਰਕਾਰ ਹੈ। ਅਤੇ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਇਹ ਸੜਕਾਂ ਕਿਸਾਨਾਂ ਨੇ ਬੰਦ ਨਹੀਂ ਕੀਤੀਆਂ, ਇਹ ਸੜਕਾਂ ਸਰਕਾਰ ਨੇ ਬੰਦ ਕੀਤੀਆਂ। ਜੇ ਤੁਹਾਡੀ ਜ਼ਮੀਰ ਜਾਗਦੀ ਹੈ ਤਾਂ ਸੜਕਾਂ ਤੇ ਆ ਜਾਓ ਸਾਰੇ ਲੋਕੋ, ਮੇਰੇ ਕਿਸਾਨੋ, ਵੱਧ ਚੜ੍ਹ ਕੇ ਸੜਕਾਂ ਤੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੰਭੂ ਬਾਰਡਰ ਤੋਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਸਿੱਟੇ ਜਾ ਰਹੇ ਨੌਜਵਾਨਾਂ ਦੇ ਉੱਤੇ। ਭੀੜ ਨੂੰ ਤਿੱਤਰ ਬਿੱਤਰ ਕਰਨ ਦੇ ਲਈ ਬਲ ਦਾ ਜਿਹੜਾ ਪ੍ਰਯੋਗ ਕੀਤਾ ਗਿਆ ਹੈਗਾ। ਸ਼ੰਭੂ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦਾ ਕਾਫਲਾ ਹੁਣੇ ਹੁਣੇ ਪਹੁੰਚਿਆ ਸੀਗਾ ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਵੱਡੇ ਵੱਡੇ ਧਮਾਕੇ ਜਿਹੜੇ ਨੇ ਉਹ ਹਰਿਆਣਾ ਜਿਹੜਾ ਪ੍ਰਸ਼ਾਸਨ ਵੱਲੋਂ ਸ਼ੰਭੂ ਬਾਰਡਰ ਦੇ ਉੱਤੇ ਲਗਾਤਾਰ ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਲੋਕਾਂ ਦੇ ਉੱਤੇ ਸਿੱਟੇ ਜਾ ਰਹੇ ਨੇ। ਤੁਸੀਂ ਜੁੜੇ ਹੋ Jujhar Times ਦੇ ਨਾਲ, ਪਲ ਪਲ ਦੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।